ਸਰਹੰਦ ਦੇ ਵਿੱਚ ਜਿਹੜਾ ਰੇਲ ਹਾਦਸਾ ਵਾਪਰਿਆ ਹੈ, ਤੁਸੀਂ ਦੇਖੋ ਕਿ ਕਿਸ ਪ੍ਰਕਾਰ ਇੱਥੇ ਅਫੜਾ ਤਫੜੀ ਮਚੀ ਹੋਈ ਹੈ। ਉਹ ਸਾਰਾ ਸਮਾਨ ਆ ਜਿਹੜਾ ਇਸ ਟ੍ਰੇਨ ਵਿੱਚ ਸਵਾਰ ਯਾਤਰੀ ਆਪਣੇ ਘਰਾਂ ਨੂੰ ਲੈ ਕੇ ਜਾ ਰਹੇ ਸੀ ਦੀਵਾਲੀ ਤੇ। ਤੁਸੀਂ ਦੇਖੋ ਕਿ ਖਾਣ ਪੀਣ ਦਾ ਸਮਾਨ, ਕੱਪੜੇ ਅਤੇ ਲਾਈਟਾਂ ਨੇ ਜਿਹੜੀਆਂ ਦੀਵਾਲੀ ਦੀਆਂ, ਤੁਸੀਂ ਦੇਖ ਸਕਦੇ ਹੋ, ਉਹ ਆਪਣੇ ਘਰਾਂ ਨੂੰ ਲੈ ਕੇ ਜਾ ਰਹੇ ਸੀ। ਲੇਕਿਨ ਇੱਥੇ ਸਰਹੰਦ ਦੇ ਵਿੱਚ ਹਾਦਸਾ ਵਾਪਰ ਜਾਂਦਾ ਏ। ਰਾਹਤ ਦੀ ਗੱਲ ਇਹ ਰਹੀ ਹੈ ਕਿ ਜਾਨੀ ਨੁਕਸਾਨ ਤੋਂ ਫਿਲਹਾਲ ਇੱਥੇ ਬਚਾਅ ਰਿਹਾ ਹੈ, ਲੇਕਿਨ ਦੀਵਾਲੀ ਦੀਆਂ ਜਿਹੜੀਆਂ ਖੁਸ਼ੀਆਂ ਦਾ ਸਮਾਨ ਲੈ ਕੇ ਲੋਕ ਆਪਣੇ ਘਰਾਂ ਨੂੰ ਜਾ ਰਹੇ ਸੀ, ਉਹ ਸਾਰਾ ਕੁਝ ਜਲ ਕੇ ਸਵਾਹ ਹੋ ਗਿਆ ਹੈ। ਤੁਸੀਂ ਦੇਖੋ ਕਿ ਕਿਸ ਪ੍ਰਕਾਰ ਬੈਗ ਪਏ ਨੇ ਅਤੇ ਪੱਖੇ ਨੇ ਜਿਹੜੇ ਉਹ ਪਏ ਨੇ ਅਤੇ ਹੋਰ ਸਮਾਨ ਆ ਜਿਹੜਾ ਲੋਕਾਂ ਦਾ ਪਿਆ ਹੈ। ਤੁਸੀਂ ਦੇਖ ਸਕਦੇ ਹੋ ਟਿਫਨ, ਟੌਰਚਾਂ, ਖਾਣ ਪੀਣ ਦਾ ਸਮਾਨ ਅਤੇ ਇੱਥੇ ਕਿਸੇ ਦੀ ਰੋਟੀ ਆ ਜਿਹੜੀ ਉਹ ਪਈ ਹੈ। ਤਾਂ ਪਤਾ ਨਹੀਂ ਸੀ ਇਹ ਰੋਟੀ ਖਾਣੀ ਨਸੀਬ ਨਹੀਂ ਹੋਵੇਗੀ, ਲੇਕਿਨ ਰਾਹਤ ਦੀ ਗੱਲ ਇਹ ਰਹੀ ਕਿ ਕੋਈ ਵੀ ਇਸ ਭਿਆਨਕ ਹਾਦਸੇ ਦੇ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਤੁਸੀਂ ਦੇਖੋ ਕਿਸ ਪ੍ਰਕਾਰ ਰੇਲ ਦਾ ਕੋਚ ਬੁਰੀ ਤਰ੍ਹਾਂ ਜਲ ਕੇ ਸਵਾਹ ਹੋ ਗਿਆ ਏ ਅਤੇ ਚਾਰੇ ਪਾਸੇ ਤੁਹਾਨੂੰ ਦਿਖ ਰਿਹਾ ਹੋਣਾ ਕਿ ਕਾਲਾ ਹੀ ਕਾਲਾ ਹੋਇਆ ਪਿਆ ਏ। ਤਾਂ ਚਾਰ ਕੋਚ ਨੇ ਜਿਹੜੇ ਉਹ ਮੁੱਖ ਤੌਰ ਤੇ ਨੁਕਸਾਨੇ ਗਏ ਨੇ, ਲੇਕਿਨ ਕਿਸੇ ਵੀ ਜਾਨੀ ਨੁਕਸਾਨ ਤੋਂ ਇੱਥੇ ਬਚਾਅ ਹੋਇਆ ਏ। ਸਰਹੰਦ ਦੇ ਵਿੱਚ ਇਸ ਟ੍ਰੇਨ ਨੂੰ ਰੋਕਿਆ ਗਿਆ ਹੈ ਜਿਹੜੀ ਕਿ ਅੰਮ੍ਰਿਤਸਰ ਤੋਂ ਬਿਹਾਰ ਵੱਲ ਜਾ ਰਹੀ ਸੀ, ਗਰੀਬ ਰੱਥ ਐਕਸਪ੍ਰੈਸ।